Ik Oankar Satgur Prasaad.
ਇੱਕ ਜੋ ਅਦਵੈਤ ਰੂਪ ਬ੍ਰਹਮ ਓੰਕਾਰ ਉਚਾਰਨ ਸੇ ਰੱਖਿਆ ਕਰਨ ਵਾਲਾ, ਇੱਕ ਜੋ ਜਾਤੀ ਵਿਜਾਤੀ ਸਰਗਤ ਭੇਦ ਰਹਿਤ ਹੈ। ਜਾਤੀ ਜਿਵੇਂ ਆਪਾਂ ਮਨੁੱਖ ਹਾਂ, ਇੱਕ ਜਾਤੀ, ਇਹ ਤੋਂ ਵੀ ਉਹ ਰਹਿਤ ਹੈ। ਤੇ ਵਿਜਾਤੀ ਜਿਹੜੇ ਪਸ਼ੂ ਹਨ ਦੂਜੀ ਜਾਤ ਦੇ, ਉਹਨਾਂ ਵਿੱਚੋਂ ਵੀ ਉਹ ਕਿਸੇ ਵਿੱਚੋਂ ਨਹੀਂ। ਤੇ ਸੋਇਗਤ ਭੇਦ ਆਪਣੇ ਆਪ ਵਿੱਚ ਫਰਕ ਹੋਣਾ, ਜਿਵੇਂ ਦਰਖਤ ਹੈ, ਉਹਦਾ ਮੁੱਢ ਮੋਟਾ ਹੈ, ਟਹਿਣੇ ਪਤਲੇ ਆ, ਟਹਿਣੀਆਂ ਉਦੋਂ ਪਤਲੀਆਂ, ਪੱਤਰੇ ਹੋਰ ਤਰ੍ਹਾਂ ਦੇ ਹੈ, ਉਹਨੂੰ ਆਪਣੇ ਆਪ ਵਿੱਚ ਜਿਹਦੇ ਫਰਕ ਹੋਵੇ ਉਹਨੂੰ ਸੋਇਗਤ ਭੇਦ ਕਹੀਦਾ ਹੈ। ਇਹਨਾਂ ਤਿੰਨਾਂ ਤੋਂ ਜਿਹੜਾ ਰਹਿਤ ਹੈ, ਐਸਾ ਹੈ ਪਰਮੇਸ਼ਰ। ਓੰਕਾਰ ਮੰਗਲ ਰੂਪ ਹੈ, ਓੰਕਾਰ ਉਚਾਰਨ ਸੇ ਰੱਖਿਆ ਕਰਨ ਵਾਲਾ ਹੈ। ਐਸਾ ਜਿਹੜਾ ਇੱਕ ਓੰਕਾਰ, ਇਹ ਬੀਜ ਮੰਤਰ ਸਤਿਗੁਰੂ ਜੀ ਨੇ ਉਚਾਰਨ ਕੀਤਾ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ 523 ਵੇਰਾਂ ਇਹ ਮੰਤਰ ਆਉਂਦਾ ਹੈ। ਸੋ ਜਿਹੜਾ ਏਕ ਹੈ ਉਹ ਸਤਿਗੁਰੂ ਜੀ ਨੇ ਅੰਗ ਵਿੱਚ ਲਾਇਆ, ਅੱਖਰਾਂ ਵਿੱਚ ਨਹੀਂ। ਈੜੀ ਨੂੰ ਸਿਹਾਰੀ ਲਾ ਕੇ ਕੱਕਾ ਇੱਕ ਨਹੀਂ ਕਿਹਾ। ਏਕਾ ਜਿਵੇਂ ਏਕਾ ਦੂਆ ਤੀਆ ਹੁੰਦਾ, ਇਸ ਤਰ੍ਹਾਂ ਅੰਗ ਲਾ ਕੇ ਏਕਾ ਕਿਹਾ। ਇਸ ਦਾ ਕਾਰਨ ਹੈ ਸੋ 63 ਪ੍ਰਕਾਰ ਦਾ ਭੇਦ ਸੀ, ਉਸ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਜੀ ਨੇ ਏਕਾ ਲਾਇਆ। ਓੰਕਾਰ ਓਮ ਸੋ ਓ ਨਮੋ ਓ ਨਾਮ, ਇਹ ਤਾਰ ਕੇ ਪਾਠ ਸਨ ਵੇਦਾਂ ਦੇ ਮੁਤਾਬਕ। ਕੋਈ ਕਹਿੰਦਾ ਸੀ ਆਹ ਜਾਪ ਚੰਗਾ, ਕੋਈ ਕਹਿੰਦਾ ਸੀ ਆਹ ਜਾਪ ਚੰਗਾ। ਸਤਿਗੁਰੂ ਜੀ ਨੇ ਸਾਰੇ ਭੁਲੇਖੇ ਦੂਰ ਕਰਨ ਵਾਸਤੇ ਏਕਾ ਲਾ ਕੇ ਕਹਿ ਦਿੱਤਾ ਕਿ ਓੰਕਾਰ ਭਾਈ ਇੱਕੋ ਹੀ ਹੈ। ਇਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਏਕਾ ਲਾ ਕੇ ਭਰਮ ਦੂਰ ਕੀਤਾ ਹੈ। ਓੰਕਾਰ ਮੰਗਲ ਰੂਪ ਹੈ ਤੇ ਸਤਿਗੁਰ ਸਤ ਸੱਤਾ ਮਾਤਰ ਹੈ, ਸਤ ਸਦਾ ਰਹਿਣ ਵਾਲਾ ਹੈ। ਤੇ ਗੋ ਸਿਵ ਸੰਗਤਾ ਦੇ ਮੁਤਾਬਕ ਨਾਮ ਹੈ ਅਗਿਆਨ ਦਾ। ਸਾਮ ਦੀਆਂ ਰਿਚਾ ਮੁਤਾਬਕ ਹੈ ਰੂ ਨਾਮ ਪ੍ਰਕਾਸ਼ ਦਾ। ਗੋ ਅਗਿਆਨ ਦੇ ਹਨੇਰੇ ਨੂੰ ਮੇਟ ਕਰਕੇ ਰੂ ਜਿਹੜਾ ਪ੍ਰਕਾਸ਼ ਕਰਨ ਵਾਲਾ ਹੋਵੇ ਉਹਦਾ ਨਾਮ ਹੁੰਦਾ ਗੁਰ ਜਾਂ ਗੁਰੂ। ਇਹ ਗਿਰ ਧਾਤੂ ਤੋਂ ਬਣਿਆ ਹੈ। ਗਿਰ ਨਾਮ ਹੈ ਪਹਾੜ ਦਾ। ਪਰਮੇਸ਼ਰ ਪਹਾੜ ਦੀ ਤਰ੍ਹਾਂ ਹੈ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਤ ਗਈ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਗਿਰ ਨਾਮ ਹੈ ਨਿਗਲਣ ਦਾ। ਸੋ ਜਿਵੇਂ ਸਤਿਗੁਰੂ ਜੀ ਨੇ ਬਚਨ ਕਹਿ ਕਾਮ ਕ੍ਰੋਧ ਮਾਰ ਕੱਢੇ ਤੁਧ ਸਾਹ ਪਰਵਾਰੇ, ਧਾਰ ਕੇ ਸ਼ਬਦ ਆਉਂਦੇ ਹਨ। ਨਿਗਲ ਜਾਣਾ ਸਿੱਖ ਦੇ ਹਿਰਦੇ ਵਿੱਚੋਂ ਵਿਕਾਰਾਂ ਨੂੰ ਅਭਾਵ ਕਰ ਦੇਣਾ, ਇਸ ਵਾਸਤੇ ਨਿਗਲਣ ਦਾ ਵੀ ਜਨਾਇਕ ਹੈ। ਤੇ ਗਿਰ ਨਾਮ ਹੈ ਗਿਰਾ ਬਾਣੀ ਨੂੰ ਕਹੀਦਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਸੋ ਇਸ ਤਰ੍ਹਾਂ ਅਰਥ ਇਸ ਦੇ ਹਨ। ਅਗਿਆਨ ਦੇ ਹਨੇਰੇ ਨੂੰ ਚੱਕ ਕੇ ਦੂਰ ਕਰਕੇ ਰੂਪ ਪ੍ਰਕਾਸ਼ ਕਰਨ ਵਾਲਾ ਉਸ ਨੂੰ ਕਹੀਦਾ ਸਤਿਗੁਰੂ। ਅੱਜ ਕੱਲ੍ਹ ਵੀ ਭਾਵੇਂ ਬਹੁਤ ਬਣੇ ਹੋਏ ਫਿਰਦੇ ਬਣਾਉਟੀ, ਪਰ ਪੂਰਨ ਗੁਰੂ ਵਰਗਾ ਕੋਈ ਨਾ ਸੀ, ਨਾ ਹੈ ਤੇ ਨਾ ਆਉਣ ਵਾਲੇ ਸਮੇਂ ਵਿੱਚ ਹੋਵੇਗਾ।
ਪ੍ਰਸਾਦ, ਪ੍ਰਸਾਦ ਨਾਮ ਹੈ ਕਿਰਪਾ ਦਾ। ਉਹ ਇੱਕ ਓੰਕਾਰ ਜਿਹੜਾ ਸਤਿਗੁਰੂ ਹੈ, ਉਹਦੀ ਪ੍ਰਸਾਦ ਕਿਰਪਾ ਹੈ। ਪਰ ਵਿਸ਼ੇਸ਼ ਕਰਕੇ ਸਾਧ ਨਾਮ ਹੈ ਸਵਾਦ ਦਾ। ਅਜੇ ਹੁਣੇ ਪ੍ਰਸ਼ਾਦਾ ਛਕਦੇ ਕਹਿੰਦੇ ਦਾਲ ਬੜੀ ਸਵਾਦ ਬਣੀ ਹੈ, ਫਲਾਨੀ ਚੀਜ਼ ਬੜੀ ਸਵਾਦ ਹੈ। ਜਿਹੜਾ ਸਵਾਦਾਂ ਤੋਂ ਪਰੇ ਹੋਵੇ ਉਹਨੂੰ ਪ੍ਰਸਾਦ ਕਹੀਦਾ ਹੈ। ਪਰ ਵਿਸ਼ੇਸ਼ ਕਰਕੇ ਸਵਾਦਾਂ ਤੋਂ ਪਰੇ ਹੈ ਤੇ ਸਾਧ ਉਹ ਕੱਟਿਆ ਵੀ ਨਹੀਂ ਜਾਂਦਾ, ਪਰਮੇਸ਼ਰ ਕੱਟਣ ਤੋਂ ਵੀ ਰਹਿਤ ਹੈ। ਐਸਾ ਇੱਕ ਓੰਕਾਰ ਸਤਿਗੁਰੂ ਪ੍ਰਸਾਦ ਉਹਦੀ ਕਿਰਪਾ ਹੈ।